ਉਹ ਤਾਂ ਮੈਂ ਫੜਦਾ, ਅਸੀਂ ਕਰ ਲਾਂਗੇ।
ਅ, ਬੀਤੇ ਦਿਨ ਹੀ ਪੰਜਾਬ ਸਰਕਾਰ ਵੱਲੋਂ ਅ, ਜਿੰਨੀਆਂ ਵੀ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਟਾਈਪਿਸਟ ਬੈਠੇ ਹੈ, ਉਹਨਾਂ ਦੇ ਖਿਲਾਫ ਇੱਕ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਕਿਸੇ ਪ੍ਰਾਈਵੇਟ ਕੰਪਨੀ ਨੂੰ ਜਿਹੜਾ ਇਹ ਹੁਣ ਠੇਕਾ ਦੇਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿ ਜਿੰਨੇ ਵੀ ਅ, ਤਹਿਸੀਲ ਦੇ ਵਿੱਚ ਜਾਂ ਸਬ ਤਹਿਸੀਲ ਦੇ ਵਿੱਚ ਅ, ਰਜਿਸਟਰੀਆਂ ਟਾਈਪ ਹੁੰਦੀਆਂ ਜਾਂ ਡਰਾਫਟ ਬਣਦੇ ਆ, ਉਹ ਇੱਕ ਪ੍ਰਾਈਵੇਟ ਕੰਪਨੀ ਦੁਆਰਾ ਦੇ ਜਿਹੜੇ ਮੁਲਾਜ਼ਮ ਰੱਖੇ ਜਾਣਗੇ, ਉਹਨਾਂ ਵੱਲੋਂ ਕੀਤਾ ਜਾਵੇਗਾ। ਸੋ ਇਸ ਨੋਟੀਫਿਕੇਸ਼ਨ ਤੋਂ ਬਾਅਦ ਜਿੰਨੇ ਵੀ ਇੱਥੇ ਕੰਮ ਕਰਦੇ ਆ ਲੋਕ, ਉਹ ਅ, ਤਹਿਸੀਲਦਾਰ ਸਾਹਿਬ ਨੂੰ ਮਿਲਣ ਆਏ ਨੇ, ਗੱਲਬਾਤ ਕਰਦੇ ਆ ਕੀ ਕਾਰਨ ਹੈ। ਅ, ਸਾਡੇ ਨਾਲ ਨੇ। ਅ, ਸਰ, ਅ, ਤ- ਸਬ ਤਹਿਸੀਲ ਦੇ ਵਿੱਚ ਪਹੁੰਚੇ ਹੋ, ਅ, ਤਹਿਸੀਲਦਾਰ ਸਾਹਿਬ ਨੂੰ ਮਿਲਣ ਆਏ ਆ, ਕੋਈ ਨੋਟੀਫਿਕੇਸ਼ਨ ਜਾਰੀ ਹੋਇਆ ਜੀ?
ਹਾਂਜੀ, ਨੋਟੀਫਿਕੇਸ਼ਨ ਜਾਰੀ ਹੋਇਆ ਕਿ ਅ, ਇੱਥੇ ਹਰੇਕ ਤਹਿਸੀਲ ਦੇ ਵਿੱਚ ਇੱਕ ਸੰਪਰਕ ਸੈਂਟਰ ਖੋਲ੍ਹੇ ਜਾਣਗੇ, ਜਿਨ੍ਹਾਂ ਵਿੱਚ ਸਰਕਾਰ ਦੇ ਨੁਮਾਇੰਦੇ ਬੈਠਣਗੇ, ਅਪੁਆਇੰਟਡ ਬੰਦੇ, ਅਤੇ ਉਹੀ ਰਜਿਸਟਰੀਆਂ ਕਰਨਗੇ।
ਜਾਣਕਾਰੀ ਦਿਓਗੇ?
ਉਹ ਕਾਊਂਟਰ ਲੱਗੇਗਾ ਅਤੇ ਉਹ 'ਤੇ ਪ੍ਰਾਈਵੇਟ ਕੰਪਨੀ ਹੋਏਗੀ ਅਤੇ ਉਹਦੇ 'ਚ ਇੱਕ ਕਾਊਂਟਰ ਲ ਫਿਲਹਾਲ ਇੱਕ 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 ਕਾਊਂਟਰ ਕਹਿ ਰਹੇ ਹਾਂ ਹੁਣ ਲਗਾਉਣ ਨੂੰ।
ਜੀ।
ਅਤੇ ਹੁਣ ਅਸੀਂ ਤੁਸੀਂ ਦੇਖੋ ਵੀ ਇੱਕ ਤਹਿਸੀਲ ਦੇ ਵਿੱਚ, ਸਾਡੀ ਤਹਿਸੀਲ 'ਚ ਅਪਰੋਕਸੀਮੇਟਲੀ ਕਈ ਵਾਰ ਤੀਹ ਚਾਲੀ ਵਸੀਕੇ ਹੋ ਜਾਂਦੇ ਹੈ, ਅਤੇ ਹੁਣ ਅਸੀਂ ਸਾਰੇ ਜਿੰਨੇ ਵੀ ਇੱਥੇ ਕੰਮ ਕਰ ਰਹੇ ਹਾਂ, ਪੱਚੀ ਤੀਹ ਬੰਦੇ ਕੰਮ ਕਰ ਰਹੇ ਹੈ, ਜਿਹੜੇ ਕਾਊਂਟਰ ਹੈਗੇ ਹੈ, ਉਹਨਾਂ ਕੋਲ ਸਾਰਿਆਂ ਕੋਲ ਵੰਡ ਕੇ ਕੰਮ ਆਉਂਦਾ ਹੈ। ਉਹਨਾਂ ਦੇ ਨਾਲ ਵੀ ਅੱਗੇ ਦੋ ਦੋ ਤਿੰਨ ਤਿੰਨ ਬੰਦੇ ਅਸੀਂ ਰੱਖੇ ਜਿਵੇਂ ਜੁੜੇ ਹੋਏ ਆ, ਜਿਵੇਂ ਸਾਈਨ ਕਰਾਉਣ ਲਈ ਜਾਂ ਮੁਨਸ਼ੀ ਰੱਖੇ ਹੋਏ ਆ, ਉਹਨਾਂ ਨੂੰ ਵੀ ਰੁਜ਼ਗਾਰ ਮਿਲਿਆ ਹੋਇਆ।
ਜੀ ਜੀ
ਹੁਣ ਇੱਕ ਇੱਕ ਕਾਊਂਟਰ 'ਤੇ ਇੰਨਾ ਪੱਚੀ ਤੀਹ ਕਾਊਂਟਰਾਂ ਦਾ ਕੰਮ ਇੱਕ ਕਾਊਂਟਰ 'ਤੇ ਪਹਿਲਾਂ ਪੋਸੀਬਲ ਨਹੀਂ ਹੈ। ਦੂਜਾ ਇਹ ਹੈ ਕਿ ਜੇ ਅਸ ਜੇ ਇੱਕ ਕਾਊਂਟਰ ਖੁੱਲ੍ਹ ਜਾਂਦਾ, ਉਸ 'ਤੇ ਪਬਲਿਕ ਪਰੇਸ਼ਾਨ ਹੋਏਗੀ, ਇੰਨਾ ਕੰਮ ਕਰਨਾ ਪੋਸੀਬਲ ਨਹੀਂ ਹੋਏਗਾ ਉਸ ਕਾਊਂਟਰ ਵਾਲਿਆਂ ਨੂੰ। ਸੈਕਿੰਡਲੀ, ਅਸੀਂ ਜਿਹੜੇ ਜਿਹੜੇ ਸਾਡੇ ਨਾਲ ਅਸੀਂ ਅਸੀਂ ਲੱਗੇ ਹੋਏ ਹਾਂ, ਸਾਡੇ ਨਾਲ ਪਰਿਵਾਰ ਜੁੜੇ ਹੋਏ ਆ, ਸਾਰੇ ਬੰਦੇ ਬੇਰੁਜ਼ਗਾਰ ਹੋਣਗੇ। ਹੁਣ ਅਸੀਂ ਇੱਥੇ ਪੱਚੀ ਪੱਚੀ ਤੀਹ ਤੀਹ ਸਾਲ ਤੋਂ ਕੰਮ ਕਰ ਰਹੇ ਹਾਂ, ਹੁਣ ਇਸ ਉਮਰ ਦੇ ਵਿੱਚ ਅਸੀਂ ਹੋਰ ਕੰਮ ਕਰਨ ਵੀ ਲਾਇਕ ਹੈ ਨਹੀਂ।
ਜੀ ਬਿਲਕੁਲ।
ਇਸ ਕਰਕੇ ਸਰਕਾਰ ਨੂੰ ਅਸੀਂ ਦੋਨੋਂ ਹੱਥ ਜੋੜ ਕੇ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਅਸੀਂ ਜਦੋਂ ਸਰਕਾਰ ਨੇ ਸਾਡਾ ਸਾਥ ਮੰਗਿਆ, ਉਹਨੂੰ ਅਸੀਂ ਬਣਾਉਣ ਲਈ, ਆਮ ਆਦਮੀ ਪਾਰਟੀ ਨੂੰ ਬਣਾਉਣ ਲਈ ਅਸੀਂ ਸਾਰਿਆਂ ਨੇ ਹੁੰਮ ਹੁਮਾ ਕੇ ਜ਼ੋਰ ਲਗਾਇਆ।
ਹੂੰ ਜੀ
ਅੱਜ ਅਸੀਂ ਵੀ ਉਸ ਸਰਕਾਰ ਤੋਂ ਚਾਹੁੰਦੇ ਹਾਂ ਕਿ ਉਹ ਸਾਡੇ ਵੱਲ ਧਿਆਨ ਦੇਵੇ, ਸਾਡੇ ਪਰਿਵਾਰਾਂ ਵੱਲ ਧਿਆਨ ਦੇਵੇ, ਤਾਂ ਕਿ ਸਾਡਾ ਰੁਜ਼ਗਾਰ, ਜਿੰਨੇ ਵੀ ਤਹਿਸੀਲਾਂ 'ਚ ਕੰਮ ਕਰਦੇ ਆ, ਉਹ ਸਾਡਾ ਰੁਜ਼ਗਾਰ ਨਾ ਖਤਮ ਹੋ ਸਕੇ। ਹੁਣ ਸਰਕਾਰ ਨੇ ਭ੍ਰਿਸ਼ਟਾਚਾਰ ਖਤਮ ਕਰਨ ਵਾਸਤੇ ਮੁਹਿੰਮ ਚਲਾਈ ਹੋਈ ਹੈ। ਅਸੀਂ
ਬਿਲਕੁਲ, ਮੈਂ ਗੱਲ ਕਰਾਂਗਾ ਕੀ ਕਾਰਨ ਕੀ ਲੱਗਦਾ ਹੈ, ਕਿਉਂਕਿ ਲੰਮੇ ਸਮੇਂ ਤੋਂ ਤੁ- ਇਹ ਕੰਮ ਇਸੇ ਤਰ੍ਹਾਂ ਚੱਲਦਾ ਆ ਰਿਹਾ ਹੈ, ਲਾਇਸੈਂਸ ਤੱਕ ਤੁਹਾਨੂੰ ਦਿੱਤੇ ਹੋਏ ਆ ਸਰਕਾਰੀ ਤੌਰ ਤੇ, ਫਿਰ ਕਾਰਨ ਕੀ ਲੱਗਦਾ, ਮਨਸ਼ਾ ਕੀ ਲੱਗਦੀ ਹੈ ਸਰਕਾਰ ਦੀ ਜੀ?
ਹਾਂਜੀ ਹਾਂਜੀ। ਦੇਖੋ, ਸਰਕਾਰ ਦੀ ਮਨਸ਼ਾ ਹੁਣ ਔਨਲਾਈਨ ਕਰਨਾ, ਔਨਲਾਈਨ ਕਰ ਰਹੇ ਆ, ਜਿਵੇਂ ਹੁਣ ਸਟਾਮ ਔਨਲਾਈਨ ਹੋਏ ਆ, ਅਸੀਂ ਉਹਨਾਂ ਦਾ ਉਸ ਤਰ੍ਹਾਂ ਸਾਥ ਦਿੱਤਾ।
ਜੀ ਜੀ
ਜੇ ਰਜਿਸਟਰੀਆਂ ਵੀ ਔਨਲਾਈਨ ਕਰਨ, ਮੰਨ ਲਓ ਔਨਲਾਈਨ ਕਰਨ, ਸਾਨੂੰ ਹੀ ਸਾਡੇ ਜਿਹੜੇ ਅਸੀਂ ਬਾਹਰ ਬੈਠੇ ਆ, ਸਾਡੇ ਵੱਲੋਂ ਇੱਕ ਸਾਨੂੰ ਫੋਲਡਰ ਬਣਾਇਆ ਜਾਵੇ, ਸਾਡੇ ਸਾਰਿਆਂ ਨੂੰ ਦਿੱਤੇ ਜਾਣ। ਅਸੀਂ ਉਸ ਜੋ ਉਸ ਕਾਊਂਟਰ ਵਾਲਿਆਂ ਨੇ ਕਰਨਾ ਸੀ ਵੀ ਉਹਨਾਂ ਲਈ ਉਹ ਕਰਨ ਲਈ ਤਿਆਰ ਬੈਠੇ ਹਾਂ ਜੋ ਤਾਂ ਕਿ।
ਤੁਹਾਡੇ ਕੋਲ ਤਾਂ ਤਜਰਬਾ ਹੀ ਹੈ ਕਾਫੀ ਲੰਮੇ ਸਾਲ ਸਮੇਂ ਦਾ, ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ ਜੀ।
ਹਾਂਜੀ ਹਾਂਜੀ, ਅਸੀਂ ਲੰਬੇ ਸਮੇਂ ਤੋਂ ਹੈ। ਸਾਨੂੰ ਇਹ ਵੀ ਪਤਾ ਹੈ ਕਿ ਜੋ ਕੋਈ ਆਉਂਦੇ ਆ ਸਰ ਇੱਥੇ ਗਲਤ ਅਨਸਰ ਵੀ ਆਉਂਦੇ ਆ, ਸਾਨੂੰ ਉਹਨਾਂ ਦਾ ਵੀ ਪਤਾ ਲੱਗ ਜਾਂਦਾ। ਉਹ ਵੀ ਅਸੀਂ ਅੰਦਰ ਸ ਤਹਿਸੀਲਦਾਰ ਸਾਹਿਬ ਤੱਕ ਵੀ ਅਪਰੋਚ ਕਰਦੇ ਹਾਂ ਵੀ ਗਲਤ ਅਨਸਰ ਘੁੰਮ ਰਹੇ ਆ ਜੀ। ਹੁਣ ਅਸੀਂ ਵੀਹ ਵੀਹ ਸਾਲ ਤੋਂ ਇੱਥੇ ਲੋਕਲ ਸਾਰੀ ਪਬਲਿਕ ਨੂੰ ਜਾਣਦੇ ਹਾਂ ਤਾਂ ਕਿ ਸਾਰਾ ਕੰਮ ਸਹੀ ਤਰੀਕੇ ਨਾਲ ਹੋ ਸਕੇ।
ਗੱਲ ਕਰੀਏ ਸਬ ਤਹਿਸੀਲ ਮਾਜਰੀ ਦੀ, ਕਿੰਨੇ ਕੁ ਜਿਹੜੇ ਲੋਕ ਹੈ ਜਾਂ ਜਿਹੜੇ ਉਹਦਾ ਰੁਜ਼ਗਾਰ ਚਲਾ ਰਹੇ ਆਪਣਾ ਪ੍ਰਭਾਵਿਤ ਹੋਣਗੇ ਜੀ?
ਸਰ ਦੇਖੋ, ਇਸ ਟਾਈਮ ਤੀਹ ਪੈਂਤੀ ਕਾਊਂਟਰ ਲੱਗੇ ਹੋਏ ਹੈ ਤਹਿਸੀਲ ਦੇ ਵਿੱਚ। ਉਹ ਤੀਹ ਪੈਂਤੀ ਕਾਊਂਟਰਾਂ ਦੇ ਉੱਪਰ ਹਰੇਕ ਕਾਊਂਟਰ 'ਤੇ ਦੋ ਦੋ ਤਿੰਨ ਤਿੰਨ ਬੰਦੇ ਕੰਮ ਕਰਦੇ ਆ। ਇਹ ਸੋਚੋ ਵੀ ਤੁਸੀਂ ਜੇ ਸੌ ਸਵਾ ਸੌ ਬੰਦਾ ਤਾਂ ਕੰਮ ਕਰ ਰਿਹਾ ਜੀ, ਅੱਗੇ ਫਿਰ ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰ ਜੁੜੇ ਹੋਏ ਆ। ਉਹ ਉਸ ਹਿਸਾਬ ਨਾਲ ਸਾਰੀ ਹੀ ਪਰਿਵਾਰਾਂ ਨੂੰ ਵੀ ਇਫੈਕਟ ਪਏਗਾ ਨਾ। ਇਕੱਲੇ ਉਹ ਦੋ ਅਸੀਂ ਇਹ ਨਾ ਨਾ ਦੇਖੀਏ ਕਿ ਇੱਥੇ ਡੇਢ ਸੌ ਬੰਦਾ ਕੰਮ ਕਰ ਰਿਹਾ, ਉਹਨਾਂ ਦੇ ਨਾਲ ਡੇਢ ਸੌ ਪਰਿਵਾਰ ਵੀ ਤਾਂ ਖਤਮ ਹੋ ਰਿਹਾ।
ਬਿਲਕੁਲ, ਇਹ ਤਾਂ ਸਬ ਤਹਿਸੀਲ ਹੈ, ਵੱਡੀ ਵੱਡੀਆਂ ਤਹਿਸੀਲਾਂ ਹੈ। ਖਰੜ ਦੀ ਗੱਲ ਕਰੀਏ ਜਾਂ ਮੋਹਾਲੀ ਦੀ ਗੱਲ ਕਰੀਏ, ਬਹੁਤ ਵੱਡੇ ਵੱਡੇ ਬੈਠੇ ਆ। ਤੁਸੀਂ ਤਹਿਸੀਲਦਾਰ ਸਾਹਿਬ ਨੂੰ ਮਿਲਣ ਆਏ ਸੀ, ਉਹਨਾਂ ਵੱਲੋਂ ਕੀ ਕਿਹਾ ਗਿਆ ਜੀ?
ਨਹੀਂ, ਉਹਨਾਂ ਵੱਲੋਂ ਇਹ ਅਸੀਂ ਉਹਨਾਂ ਨੂੰ ਕਿਹਾ, ਉਹ ਕਹਿੰਦੇ ਜੀ ਅਸੀਂ ਤੁਹਾਡੀ ਜਿਹੜੀ ਅਪੀਲ ਹੈ ਅੱਗੇ ਅਸੀਂ ਐਸਡੀਐਮ ਸਾਹਿਬ ਤੱਕ ਪਹੁੰਚਾਵਾਂਗੇ, ਡੀਸੀ ਸਾਹਿਬ ਤੱਕ ਮੈਸੇਜ ਤੁਹਾਡਾ ਜ਼ਰੂਰ ਪਹੁੰਚਾਵਾਂਗੇ ਔਰ ਸਾਥ ਦੇਣ ਦਾ ਉਹਨਾਂ ਨੇ ਸਾਡੇ ਨਾਲ ਪ੍ਰੋਮਿਸ ਕੀਤਾ। ਅਸੀਂ ਤੁਹਾਡੇ ਮੀਡੀਆ ਰਾਹੀਂ ਵੀ ਅਸੀਂ ਸਰਕਾਰ ਨੂੰ ਅਪੀਲ ਕਰ ਰਹੇ ਹਾਂ, ਉਹਨਾਂ ਨੂੰ ਵੀ ਅਪੀਲ ਕੀਤੀ ਹੈ ਤਾਂ ਕਿ ਸਾਡੀ ਸਰਕਾਰ ਤੱਕ ਮੈਸੇਜ ਪਹੁੰਚ ਸਕੇ, ਅਪੀਲ ਸਾਡੀ ਉਹਨਾਂ ਤੱਕ ਪਹੁੰਚ ਸਕੇ ਤਾਂ ਕਿ ਸਾਨੂੰ ਸਾਡੇ ਪਰਿਵਾਰਾਂ ਦੀ ਰੋਜ਼ਗਾਰ।
ਜੇਕਰ ਸਰਕਾਰ ਇਹ ਨੋਟੀਫਿਕੇਸ਼ਨ ਨਹੀਂ ਵਾਪਸ ਲੈਂਦੀ, ਇਸੇ ਤਰ੍ਹਾਂ ਜਾਰੀ ਰਹਿੰਦਾ ਹੈ, ਤਾਂ ਅਗਲਾ ਸਟੈਪ ਕੀ ਹੋਵੇਗਾ ਤੁਹਾਡੇ ਵੱਲੋਂ?
ਦੇਖੋ, ਅਸੀਂ ਹਾਲੇ ਤਾਂ ਸਰਕਾਰ ਨਾਲ ਬੇਨਤੀ ਕਰਦੇ ਹਾਂ, ਅੱਗੇ ਤਾਂ ਹਾਲੇ ਅਸੀਂ ਇਸ ਬਾਰੇ ਕੁਝ ਸੋਚਿਆ ਨਹੀਂ, ਉਹ ਤਾਂ ਮੌਕੇ ਦੇ ਮੁਤਾਬਕ ਦੇਖਿਆ ਜਾਏਗਾ। ਫਿਲਹਾਲ ਤਾਂ ਅਸੀਂ ਇਹੀ ਕਹਿ ਰਹੇ ਹਾਂ ਕਿ ਅਪੀਲ ਸਰਕਾਰ ਸਾਡੀ ਮਨਜ਼ੂਰ ਕਰ ਲੇ ਤਾਂ ਸਾਨੂੰ ਅਗਲਾ ਸਟੈਪ।
ਮੇਰਾ ਨਾਮ ਜਗਤਾਰ ਸਿੰਘ ਹੈ ਜੀ ਤੇ ਮੈਂ ਮੈਂ ਇੱਥੇ ਐਡਵੋਕੇਟ ਕੇ ਤੌਰ ਤੇ ਕੰਮ ਕਰਦਾ ਤੇ ਸਾਡੀ ਤਹਿਸੀਲ ਕੇ ਵਿੱਚ ਇੱਕ ਬਹੁਤ ਮਤਲਬ ਰਾਤ ਜਦੋਂ ਪਤਾ ਲੱਗਿਆ ਮੈਨੂੰ ਕੱਲ੍ਹ ਸ਼ਾਮ ਨੂੰ।
ਕਿਹੜੀ ਤਹਿਸੀਲ ਹੈ ਜੀ ਇਹ?
ਇਹ ਸਬ ਤਹਿਸੀਲ ਮਾਜਰੀ।
ਠੀਕ ਹੈ ਜੀ।
ਤੇ ਸਰ ਪਤਾ ਲੱਗਿਆ ਕਿ ਪੰਜਾਬ ਗੌਰਮੈਂਟ ਨੇ ਇੱਕ ਨੋਟੀਫਿਕੇਸ਼ਨ ਕੀਤੀ ਜਿਸ ਮੁਤਾਬਕ ਜੋ ਰਜਿਸਟ੍ਰੇਸ਼ਨ ਦਾ ਰਜਿਸਟ੍ਰੇਸ਼ਨ ਦਾ ਕੰਮ ਹੈਗਾ ਤੇ ਉਹ ਗੌਰਮੈਂਟ ਕਿਸੇ ਪ੍ਰਾਈਵੇਟ ਕੰਪਨੀ ਨੂੰ ਜੋ ਕਿ ਵੱਡੇ ਬੰਦਿਆਂ ਦੀ ਬਣਾਈ ਵੀ ਹੈ ਤੇ ਉਸ ਨੂੰ ਕੰਮ ਦੇ ਕੇ ਜਿੰਨੇ ਵੀ ਅਸੀਂ ਕੰਮ ਕਰਨ ਵਾਲੇ ਤਹਿਸੀਲਾਂ 'ਚ, ਚਾਹੇ ਕੋਈ ਵਸੀਕਾ ਨਵੀਸ ਹੈ, ਟਾਈਪਿਸਟ ਹੈਗੇ ਤੇ ਚਾਹੇ ਅਸੀਂ ਵਕੀਲ ਹੈ, ਉਹ ਸਾਰਾ ਕੰਮ ਜਿਹੜਾ ਹੈਗਾ ਕੇਂਦਰਾਂ 'ਚ ਦੇ ਰਹੀ। ਉਸ ਨਾਲ ਪੂਰੇ ਪੰਜਾਬ ਦੇ ਵਿੱਚ ਆ ਜਿੱਦਾਂ ਇੱਥੇ ਖਬਰ ਪਹੁੰਚੀ ਹੈਗੀ ਜੀ, ਸਾਰੇ ਪੰਜਾਬ 'ਚ ਖਬਰ ਪਹੁੰਚ ਗਈ ਹੈਗੀ ਇਹ, ਤੇ ਕਿੰਨੇ ਬੇਰੁਜ਼ਗਾਰ ਹੋਣਗੇ। ਤੁਸੀਂ ਇੱਥੇ ਸਾਡੇ ਖੜ੍ਹੇ ਸਾਰੇ ਬੰਦੇ ਕੇ ਚਿਹਰੇ 'ਤੇ ਪੜ੍ਹ ਸਕਦੇ ਕਿ ਬੇਰੁਜ਼ਗਾਰੀ ਜਿੱਥੇ ਹੋਰਾਂ ਨੂੰ ਸਤਾ ਰਹੀ ਹੈ, ਸਾਡੇ ਚਿਹਰੇ ਪਰ ਵੀ ਮੇਰਾ ਖਿਆਲ ਨਜ਼ਰ ਆ ਰਹੀ ਹੋਊਗੀ। ਤੇ ਅਸੀਂ ਤਾਂ ਪੰਜਾਬ ਗੌਰਮੈਂਟ ਨੂੰ ਬੜੇ ਚਾਅ ਨਾਲ ਬਣਾਇਆ।
ਤਾਂ ਕਿ ਭ੍ਰਿਸ਼ਟਾਚਾਰ ਖਤਮ ਹੋਵੇ, ਲੋਕਾਂ ਨੂੰ ਵਧੀਆ ਸਹੂਲਤ ਮਿਲੇ। ਅਤੇ ਸਰਕਾਰ ਨੇ ਇਹ ਫੈਸਲਾ ਜੋ ਲਿਆ ਹੈਗਾ, ਇਹ ਸਾਡੇ ਖਿਲਾਫ ਤਾਂ ਹੈ ਹੀ, ਲੋਕ ਮਾਰੂ ਵੀ ਹੈ।
ਕੀ ਲੱਗਦਾ ਹੈ, ਕਾਰਨ ਕੀ ਲੱਗਦਾ ਹੈ ਕਿ ਜਿੱਥੇ ਇੱਕ ਪਾਸੇ ਤਹਿਸੀਲਾਂ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਲੈ ਕੇ ਸਰਕਾਰ ਕੰਮ ਕਰ ਰਹੀ ਹੈ, ਉਸ ਦੇ ਅਧੀਨ ਇਹ ਜਿਹੜਾ ਇਹ ਸੋਚ ਨੂੰ ਲੈ ਕੇ ਫੈਸਲਾ ਲਿਆ ਗਿਆ ਜਾਂ ਕੋਈ ਹੋਰ ਮਨਸ਼ਾ ਹੈ, ਕਾਰਨ ਕੀ ਲੱਗਦਾ ਜੀ?
ਨਹੀਂ, ਦੇਖੋ ਜੀ, ਗੱਲ ਇੱਦਾਂ ਹੈਗੀ ਕਿ ਗੌਰਮੈਂਟ ਨੇ ਜੋ ਵਾਅਦੇ ਕੀਤੇ ਸੀਗੇ, ਅਤੇ ਮੈਨੂੰ ਕਹਿਣ ਲੱਗੇ ਅਫਸੋਸ ਹੋ ਰਿਹਾ ਕਿ ਉਹ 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 ਵਾਅਦੇ ਗੌਰਮੈਂਟ ਤੋਂ ਪੂਰੇ ਨਹੀਂ ਹੋ ਪਾ ਰਹੇ, ਅਤੇ ਲੋਕਾਂ 'ਚ ਕੁਛ ਨਾ ਕੁਛ ਦਿਖਾਉਣ ਵਾਸਤੇ ਹੁਣ ਇੱਕ ਦਿਖਾਇਆ ਜਾਏਗਾ ਕਿ ਅਸੀਂ ਪੰਜ ਪੰਜ ਸੌ ਬੰਦੇ ਨੂੰ ਰੁਜ਼ਗਾਰ ਦਿੱਤਾ, ਨਾਲੇ ਬਰਾਬਰ ਨਹੀਂ ਦਿਖਾਇਆ ਜਾਏਗਾ ਕਿ ਪੰਜ ਲੱਖ ਬੰਦੇ ਅਸੀਂ ਬੇਰੁਜ਼ਗਾਰ ਵੀ ਕਰਤੇ।
ਬਿਲਕੁਲ।
ਅਤੇ ਮੈਨੂੰ ਲੱਗਦਾ ਹੈਗਾ ਵੀ ਇਹ ਜਿਹੜੇ ਚਪਲੂਸੂ ਜਿਹੇ ਉੱਪਰ ਹੋਣਗੇ ਕੁਛ ਬੰਦੇ, ਅਤੇ ਉਹਨਾਂ ਦੇ ਕਹਿਣ ਮੁਤਾਬਕ ਇੱਦਾਂ ਹੋ ਰਿਹਾ ਹੋਊਗਾ।
ਤੁਹਾਨੂੰ ਵੀ ਤਾਂ ਸਰਕਾਰ ਵੱਲੋਂ ਲਾਇਸੈਂਸ ਦੇ ਕੇ ਬਿਠਾਇਆ ਗਿਆ, ਕਾਨੂੰਨੀ ਤੌਰ ਤੇ ਤੁਸੀਂ ਵੀ ਜਿਹੜਾ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰ ਰਹੇ ਹੋ ਜੀ।
ਸਰ ਹਾਂ ਹਾਂਜੀ ਸਰ, ਬਿਲਕੁਲ, ਸਾਨੂੰ ਗੌਰਮੈਂਟ ਵੱਲੋਂ ਜਿਹੜਾ ਹੈਗਾ ਲਾਇਸੈਂਸ ਲੈਣੇ ਪੈਂਦੇ ਹੈਗੇ, ਲਾਇਸੈਂਸ ਲੈਣੇ ਪੈਂਦੇ ਅਤੇ ਪੱਚੀ ਪੱਚੀ ਤੀਹ ਤੀਹ ਸਾਲ ਤੋਂ ਲਗਾਤਾਰ ਕੰਮ ਕਰ ਰਹੇ, ਤਜਰਬਾ ਹੈਗਾ, ਸਾਰੇ ਏਰੀਏ ਕਾ ਪਤਾ ਹੈ। ਈਵਨ ਕਿ ਅਸੀਂ ਪਰਸਨਲ ਤੌਰ 'ਤੇ ਵੀ ਲੋਕਾਂ ਨੂੰ, ਜਿੰਨੇ ਵੀ ਸਾਡੇ ਪਿੰਡ ਪੈਂਦੇ ਹੈਗੇ ਅਠਾਸੀ ਪਿੰਡ, ਅਸੀਂ ਸਾਰੇ ਲੋਕਾਂ ਨੂੰ ਪਰਸਨਲ ਤੌਰ 'ਤੇ ਜਾਣਨ ਲੱਗ ਗਏ।
ਠੀਕ ਹੈ। ਹਾਂਜੀ, ਜਿਹੜਾ ਨੋਟੀਫਿਕੇਸ਼ਨ ਹੋਇਆ, ਕਾਫੀ ਰੋਸ ਤੁਹਾਡੇ 'ਚ ਪਾਇਆ ਜਾ ਰਿਹਾ, ਤਹਿਸੀਲਦਾਰ ਨੂੰ ਵੀ ਮਿਲੇ ਹੋ, ਤਾਂ ਕਿੰਨਾ ਕੁ ਮੁਸ਼ਕਲ ਹੋ ਜਾਏਗਾ ਅਗਰ ਟਾਈਪਿਸਟਾਂ ਨੂੰ ਹਟਾਇਆ ਜਾਂਦਾ ਜੀ?
ਮੁਸ਼ਕਲ ਦੀ ਤਾਂ ਤੁਸੀਂ ਗੱਲ ਸੁਣ ਲਓ ਜੀ, ਜਦੋਂ ਰੁਜ਼ਗਾਰ ਹੀ ਨਹੀਂ ਰਹਿਣਾ, ਸਾਰੇ ਪਰਿਵਾਰ ਜੁੜੇ ਵੇ, ਉਹ ਤਾਂ ਨਰਕ ਭਰੀ ਜ਼ਿੰਦਗੀ ਹੋ ਜਾਊਗੀ ਸਾਡੀ। ਜਦੋਂ ਰੁਜ਼ਗਾਰ ਬੰਦੇ ਕੋਲ ਰਹਿਣਾ ਨਹੀਂ ਹੈਗਾ, ਰੋਜੀ ਰੋਟੀ ਕਮਾ ਨਹੀਂ ਸਕਦੇ। ਤੀਹ ਤੀਹ ਸਾਲ ਸਾਨੂੰ ਕੰਮ ਕਰਦੇ ਨੂੰ ਹੋ ਗਏ, ਨਾ ਤਾਂ ਅਸੀਂ ਹੁਣ ਕੋਈ ਖੇਤੀਬਾੜੀ ਦਾ ਕੰਮ ਕਰ ਸਕਦੇ ਹਾਂ। ਸਹੀ ਠੀਕ ਹੈ ਜੀ, ਸਰੀਰ ਰਹੇ ਨਹੀਂ ਹੈਗੇ ਜਿਹੜੇ ਕੰਮ ਪਰ ਲੱਗ ਗਏ ਅਸੀਂ, ਹੋਰ ਧੰਦਾ ਨਹੀਂ ਕੋਈ ਕਰ ਸਕਦੇ ਹੈਗੇ। ਬਹੁਤ ਜ਼ਿਆਦਾ ਮੁਸ਼ਕਲ ਹੋ ਜਾਊਗੀ, ਬਹੁਤ ਜ਼ਿਆਦਾ ਪਰਿਵਾਰਾਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਵਿੱਚ ਸਾਹਮਣਾ ਕਰਨਾ ਪੈ ਜਾਊਗਾ।
ਕਿਹੜੇ ਕਿਹੜੇ ਜਿਹੜੇ ਲੋਕ ਪ੍ਰਭਾਵਿਤ ਹੋਣਗੇ, ਕਿੰਨੇ ਕੁ ਲੋਕ ਸਬ ਡਿਵੀਜ਼ਨ ਮਾਜਰੀ ਦੀ ਗੱਲ ਕਰੀਏ, ਕਿੰਨੇ ਕੁ ਲੋਕ ਇੱਥੇ ਪ੍ਰਭਾਵਿਤ ਹੋਣਗੇ ਜੀ?
ਇੱਥੇ ਤਾਂ ਦੇਖੋ ਜੀ, ਸਬ ਤਹਿਸੀਲ ਮਾਜਰੀ ਵਿੱਚ ਮਤਲਬ ਦੀ ਪੰਜਾਹ ਬੰਦੇ ਆ, ਪੰਜਾਹ ਬੰਦਿਆਂ ਨਾਲ ਹੋਰ ਕਿੰਨੇ ਬੰਦੇ ਜੁੜੇ ਹੋਏ ਆ। ਕੋਈ ਚਾਹ ਦਾ ਕਾਰੋਬਾਰ ਕਰ ਰਿਹਾ, ਕੋਈ ਹੋਰ ਪ੍ਰਾਈਵੇਟ ਤੌਰ ਪਰ ਆ ਰਿਹਾ ਕੰਮ ਕਰਨ ਵਾਸਤੇ, ਉਹ ਆ। ਫਿਰ ਸਬ ਡਿਵੀਜ਼ਨ ਵਿੱਚ ਲਾ ਲਓ, ਪੰਜਾਬ ਵਿੱਚ ਲੱਖਾਂ ਲੋਕਾਂ ਦਾ ਰੁਜ਼ਗਾਰ ਆ ਜਿਹੜਾ ਖੁੱਸ ਜਾਣਾ।
ਸਰਕਾਰ ਤਾਂ ਰੋਜ਼ਗਾਰ ਪੈਦਾ ਕਰ ਰਹੀ ਹੈ,
ਦੇਖੋ ਜੀ, ਜੇ ਮੈਂ ਤਾਂ ਪਹਿਲਾਂ ਵੀ ਕਹਿ ਚੁੱਕਿਆ, ਜੇ ਪੰਜ ਬੰਦਿਆਂ ਨੂੰ ਤੁਸੀਂ ਰੁਜ਼ਗਾਰ ਦੇਣਾ, ਇੱਕ ਸੌ ਬੰਦੇ ਦਾ ਖੋਲ੍ਹਣਾ ਇੱਕ ਜਗ੍ਹਾ 'ਤੇ, ਉਹਦਾ ਰੁਜ਼ਗਾਰ ਇਹ ਦੇਣ ਦਾ ਤਾਂ ਕੋਈ ਫਾਇਦਾ ਨਹੀਂ ਹੈ।
ਜੇਕਰ ਸਰਕਾਰ ਫੇਰ ਵੀ ਨਹੀਂ ਕੋਈ ਸੁਣਵਾਈ ਕਰਦੀ ਤਾਂ ਅਗਲੀ ਤੁਹਾਡੀ ਰਣਨੀਤੀ ਕੀ ਹੋਊਗੀ?
ਦੇਖੋ ਜੀ, ਅਸੀਂ ਤਾਂ ਬੇਨਤੀ ਕਰਦੇ ਵੀ ਸਰਕਾਰ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਜੋ ਵੀ ਨੋਟੀਫਿਕੇਸ਼ਨ ਇਸ਼ੂ ਹੋਇਆ ਉਹਨੂੰ ਵਾਪਸ ਲੈ ਲਵੇ। ਧੰਨਵਾਦ ਆ ਬਹੁਤ ਜ਼ਿਆਦਾ ਮੁੱਖ ਮੰਤਰੀ ਸਾਹਿਬ ਦਾ ਵੀ ਤੁਸੀਂ ਰੁਜ਼ਗਾਰ ਦੇ ਵਸੀਲੇ ਵਧਾਓ, ਘਟਾਓ ਨਾ, ਸਾਨੂੰ ਬੇਰੁਜ਼ਗਾਰ ਨਾ ਕਰੋ। ਜੇ ਫਿਰ ਵੀ ਕੋਈ ਇੱਦਾਂ ਦੀ ਦਿੱਕਤ ਆ ਜਾਂਦੀ ਆ, ਫਿਰ ਤਾਂ ਬੰਦਾ ਸੜਕਾਂ 'ਤੇ ਬੈਠ ਕੇ ਰੋਸ ਮੁਜ਼ਾਹਰੇ ਧਰਨਾ ਹੀ ਕਰ ਸਕਦਾ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਤਵਿੰਦਰ ਸਿੰਘ ਹੈ ਜੀ।
ਕਿੰਨੇ ਸਮੇਂ ਤੋਂ ਤੁਸੀਂ ਸਬ
ਮੈਂ ਤਕਰੀਬਨ ਤੀਹ ਪੈਂਤੀ ਸਾਲ ਤੋਂ ਇਸ ਸਬ ਤਹਿਸੀਲ ਵਿੱਚ ਕੰਮ ਕਰਦਾ ਜੀ।
ਜੀ ਇਹ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ, ਰੋਸ ਕਰ ਰਹੇ ਹੋ, ਕੀ ਕਾਰਨ ਹੈ ਜੀ?
ਹਾਂਜੀ, ਇਹ ਕਾਰਨ ਇਹੀ ਹੈ ਵੀ ਸਰਕਾਰਾਂ ਜਿਹੜੀਆਂ ਉਹ ਮਾਰੂ ਨੀਤੀਆਂ 'ਤੇ ਤੁਲ ਪਈਆਂ।
ਲੋਕਾਂ ਨੂੰ ਬੇਰੁਜ਼ਗਾਰ ਕਰ ਰਹੀਆਂ। ਇੱਕ ਪਾਸੇ ਤਾਂ ਉਹ ਗੱਲਾਂ ਕਰ ਰਹੀਆਂ ਕਿ ਅਸੀਂ ਰੁਜ਼ਗਾਰ ਦੇਵਾਂਗੇ, ਪਰ ਦੂਜੇ ਪਾਸੇ ਇਹ ਲੋਕਾਂ ਨੂੰ ਬੇਰੁਜ਼ਗਾਰ ਕਰ ਰਹੀਆਂ। ਸੋ ਸਾਡੀ ਤਹਿਸੀਲ ਵਿੱਚ ਵੀ ਮੇਰਾ ਖਿਆਲ ਹੈ ਇੱਕ ਇੱਕ ਬੰਦੇ ਨਾਲ ਪੰਜ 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 ਛੇ ਛੇ ਬੰਦੇ ਜਿਹੜੇ ਜੁੜੇ ਹੋਏ ਹੈ, ਜਿਹੜੇ ਕਿ ਆਪਣੇ ਪਰਿਵਾਰਾਂ ਨੂੰ ਪਾਲਦੇ ਹੈ ਅਤੇ ਆਪਣਾ ਕੰਮ ਸੰਤੁਸ਼ਟੀ ਨਾਲ ਕਰਕੇ ਆਪਣੇ ਪਰਿਵਾਰਾਂ ਦਾ ਅਤੇ ਆਪਣਾ ਗੁਜ਼ਾਰਾ ਕਰਦੇ ਆ।
ਸੁਣਨ ਦੇ ਵਿੱਚ ਆਇਆ ਸਰਕਾਰ ਜਿਹੜਾ ਠੇਕਾ ਦੇ ਰਹੀ ਹੈ ਕਿਸੇ ਕੰਪਨੀ ਨੂੰ, ਬਾਕੀ ਤੁਹਾਡੇ ਕੋਲ ਤਜਰਬਾ ਕਾਫੀ ਲੰਮੇ ਸਮੇਂ ਦਾ ਹੈ, ਲੱਗਦਾ ਨਹੀਂ ਕਿ ਇਸੇ ਤਰ੍ਹਾਂ ਚੱਲਦਾ ਰਹਿਣਾ ਚਾਹੀਦਾ ਜੀ ਕੰਮ ਨੂੰ?
ਨਹੀਂ ਜੀ, ਮੇਰੀ ਤਾਂ ਸਰਕਾਰ ਨੂੰ ਇਹੀ ਅਪੀਲ ਹੈ ਵੀ ਸਾਡਾ ਜਿਹੜਾ ਕੰਮ ਹੈ ਉਹ ਪਹਿਲਾਂ ਦੀ ਤਰ੍ਹਾਂ ਹੀ ਰੱਖਿਆ ਜਾਵੇ। ਜੋ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਉਹਨੂੰ ਬੰਦ ਕਰਕੇ ਪਹਿਲਾਂ ਦੀ ਤਰ੍ਹਾਂ ਹੀ ਕੰਮ ਜਿਹੜਾ।
ਜੇ ਰੱਦ ਨਾ ਕੀਤਾ ਗਿਆ, ਫਿਰ ਅਗਲਾ ਸਟੈਪ ਕਿਆ ਹੋਊਗਾ?
ਰੱਦ ਨਾ ਕੀਤਾ ਗਿਆ ਤਾਂ ਫਿਰ ਅਸੀਂ ਪਹਿਲਾਂ ਐਸ ਡੀ ਐਮ ਸਾਹਿਬ ਨੂੰ ਮਿਲਾਂਗੇ ਇਸ ਦੇ ਸੰਬੰਧ ਵਿੱਚ, ਫਿਰ ਡੀ ਸੀ ਸਾਹਿਬ ਨੂੰ ਮਿਲਾਂਗੇ। ਹੋ ਸਕਿਆ ਤਾਂ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਆਪਣੀ ਅਪੀਲ ਕਰ ਸਕਦੇ ਆ, ਉਹ ਤੋਂ ਵੱਧ ਅਸੀਂ ਕੁਛ ਕਰ ਨਹੀਂ ਸਕਦੇ।
ਤਹਿਸੀਲਦਾਰ ਨੂੰ ਮਿਲੇ ਆ ਤੁਸੀਂ, ਕੀ ਕਹਿੰਦੇ ਆ?
ਤਹਿਸੀਲਦਾਰ ਸਾਹਿਬ ਵੱਲੋਂ ਵੀ ਇਹੀ ਵਿਸ਼ਵਾਸ ਦਵਾਇਆ ਗਿਆ ਵੀ ਹਲੇ ਤੁਸੀਂ ਮਤਲਬ ਜੋ ਮੀਟਿੰਗਾਂ ਤੁਹਾਡੀਆਂ ਹੋ ਰਹੀਆਂ ਉਹਨਾਂ ਨੂੰ ਕਰੋ, ਉਸ ਤੋਂ ਬਾਅਦ ਅਸੀਂ ਜਿਹੜੀ ਅਗਲਾ ਪ੍ਰੋਗਰਾਮ ਹੈ ਉਹ ਤੁਹਾਨੂੰ ਦੱਸਾਂਗੇ।
ਠੀਕ।